ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਅਸੀਂ ਬਾਬਾ ਨਾਨਕ ਜੀ ਦੇ ਸਿੱਖ ਨਹੀਂ ਹਾਂ, ਅਸੀਂ ਸਿਰਫ ਡੇਰੇ ਵਾਲੇ ਬਾਬਿਆਂ ਅਤੇ ਕਥਾਵਾਚਕਾਂ ਦੇ ਸਿੱਖ ਹਾਂ। ਦੋਸਤੋ, ਅੱਜ ਦੀ ਘੜੀ ਅਸੀਂ ਬੇਸ਼ੱਕ ਦਿਖਾਵਾ ਸਿੱਖ ਹੋਣ ਦਾ ਕਰੀ ਜਾਈਏ, ਸਾਡੀ ਸ਼ਕਲ ਸੂਰਤ ਬੇਸ਼ੱਕ ਸਿੱਖਾਂ ਵਾਲੀ ਹੈ, ਪਰ ਅਸੀਂ ਬਾਬਾ ਨਾਨਕ ਜੀ ਵਾਲੀ ਸਿੱਖੀ ਤੋਂ ਕੋਹਾਂ ਦੂਰ ਹਾਂ। ਸਾਡੇ ਵਿੱਚੋਂ ਬਹੁਤ ਹੀ ਘੱਟ ਲੋਕ ਹਨ ਜੋ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਉੱਪਰ ਪਹਿਰਾ ਦੇ ਰਹੇ ਹਨ, ਨਹੀਂ ਤਾਂ ਵੱਡੀ ਗਿਣਤੀ ਸਾਡੇ ਵਿੱਚੋਂ ਅਜਿਹੇ ਸਿੱਖਾਂ ਦੀ ਹੈ ਜੋ ਦਾਅਵਾ ਤਾਂ ਸਿੱਖ ਹੋਣ ਦਾ ਕਰਦੇ ਹਨ, ਪਰ ਉਹ ਲੋਕ ਬਾਬਾ ਨਾਨਕ ਜੀ ਦੀ ਇੱਕ ਵੀ ਗੱਲ ਨੂੰ ਨਹੀਂ ਮੰਨਦੇ। ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਮੰਨਣ ਦੀ ਤਾਂ ਬਹੁਤ ਦੂਰ ਦੀ ਗੱਲ ਰਹੀ, ਜੇਕਰ ਕੋਈ ਆਦਮੀ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਪੇਸ਼ ਕਰਨ ਦੀ ਗੱਲ ਕਰਦਾ ਹੈ ਤਾਂ ਇਹ ਲੋਕ ਉਸ ਆਦਮੀ ਦਾ ਰੱਜ ਕੇ ਵਿਰੋਧ ਕਰਦੇ ਹਨ। ਇਹ ਲੋਕ ਬਾਬਾ ਨਾਨਕ ਜੀ ਅਤੇ ਸਾਡੇ ਬਾਕੀ ਗੁਰੂ ਸਾਹਿਬਾਨਾਂ ਅਤੇ ਭਗਤ ਸਾਹਿਬਾਨਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਸਾਈ ਗਈ ਕਿਸੇ ਵੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਉਦਾਹਰਨ ਦੇ ਤੌਰ 'ਤੇ ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਫਰਮਾਉਂਦੇ ਹਨ ਕਿ ਸੋਚਾਂ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਭਾਵ ਬੇਸ਼ੱਕ ਅਸੀਂ ਲੱਖਾਂ ਵਾਰ ਤੀਰਥਾਂ ਉੱਪਰ ਜਾ ਕੇ ਇਸ਼ਨਾਨ ਕਰਕੇ ਸੁੱਚੇ ਹੋ ਜਾਈਏ ਤਾਂ ਫਿਰ ਵੀ ਅਸੀਂ ਸੁੱਚੇ ਨਹੀਂ ਹੋ ਸਕਦੇ, ਫਿਰ ਵੀ ਸਾਡੇ ਮਨ ਦੇ ਖੋਟ ਦੂਰ ਨਹੀਂ ਹੋ ਸਕਦੇ। ਮਤਲਬ ਸਾਨੂੰ ਤੀਰਥਾਂ ਉੱਪਰ ਜਾ ਕੇ ਇਸ਼ਨਾਨ ਕਰਨ ਦਾ ਕੋਈ ਵੀ ਲਾਭ ਨਹੀਂ ਹੈ। ਇਸ ਤੋਂ ਅੱਗੇ ਸਾਡੇ ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਬਾਣੀ ਸੁਖਮਨੀ ਸਾਹਿਬ ਵਿੱਚ ਫਰਮਾ ਰਹੇ ਹਨ ਕਿ ਸੋਚ ਕਰੇ ਦਿਨਸ ਔਰ ਰਾਤ, ਮਨ ਕੀ ਮੈਲ ਨਾ ਤਨ ਦੇ ਜਾਤ। ਮਤਲਬ ਮਨੁੱਖ ਦਿਨ ਰਾਤ ਤੀਰਥਾਂ ਉੱਪਰ ਇਸ਼ਨਾਨ ਕਰਨ ਵਾਸਤੇ ਭੱਜਿਆ ਫਿਰਦਾ ਹੈ, ਪਰ ਫਿਰ ਵੀ ਉਸ ਦੇ ਮਨ ਦੇ ਮਾੜੇ ਵਿਚਾਰ ਦੂਰ ਨਹੀਂ ਹੁੰਦੇ, ਫਿਰ ਵੀ ਉਹ ਖੋਟੇ ਕਰਮ ਕਰਦਾ ਰਹਿੰਦਾ ਹੈ। ਭਗਤ ਕਬੀਰ ਜੀ ਵੀ ਆਪਣੀ ਬਾਣੀ ਵਿੱਚ ਕਿੰਨੇ ਸੋਹਣੇ ਢੰਗ ਨਾਲ ਮਨੁੱਖ ਨੂੰ ਸਮਝਾ ਰਹੇ ਹਨ ਕਿ ਜਲ ਕੀ ਮਜਨ ਜੇ ਗਤ ਹੋਵੇ, ਨਿਤ ਨਿਤ ਮੈਂਢਕ ਨਹਾਵੈ, ਜੈਸੇ ਮੈਂਢਕ ਤੈਸੇ ਹੋਏ ਨਰ, ਫਿਰ ਫਿਰ ਜੂਨੀ ਆਵੈ। ਭਾਵ ਜੇਕਰ ਪਾਣੀ ਵਿੱਚ ਨਹਾਉਣ ਨਾਲ ਗਤੀ ਹੋਣੀ ਹੁੰਦੀ ਤਾਂ ਅੱਜ ਤੱਕ ਭਗਤ ਕਬੀਰ ਜੀ ਕਹਿੰਦੇ ਡੱਡੂ ਦੀ ਗਤੀ ਹੋ ਜਾਣੀ ਚਾਹੀਦੀ ਸੀ, ਕਿਉਂਕਿ ਡੱਡੂ ਤਾਂ ਹਮੇਸ਼ਾ ਰਹਿੰਦਾ ਹੀ ਪਾਣੀ ਵਿੱਚ ਹੈ। ਉਹ ਤਾਂ ਡੱਡੂ ਦਾ ਡੱਡੂ ਹੀ ਰਿਹਾ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਸ ਤਰ੍ਹਾਂ ਡੱਡੂ ਨੂੰ ਪਾਣੀ ਵਿੱਚ ਨਹਾਉਣ ਦਾ ਕੋਈ ਲਾਭ ਨਹੀਂ ਮਿਲਦਾ, ਉਸੇ ਤਰ੍ਹਾਂ ਮਨੁੱਖ ਨੂੰ ਵੀ ਸਰੋਵਰਾਂ ਵਿੱਚ ਨਹਾਉਣ ਦਾ ਕੋਈ ਵੀ ਲਾਭ ਨਹੀਂ ਹੈ। ਸਾਡੇ ਗੁਰੂਆਂ ਤੇ ਭਗਤਾਂ ਦੇ ਇੰਨੇ ਸੋਹਣੇ ਢੰਗ ਨਾਲ ਸਮਝਾਉਣ ਦੇ ਬਾਵਜੂਦ ਵੀ ਅਸੀਂ ਕਦੇ ਕਪਾਲ ਮੋਚਨ ਦਾ ਇਸ਼ਨਾਨ ਕਰਨ ਲਈ ਇੰਨੀ ਠੰਡ ਵਾਲੇ ਦਿਨਾਂ ਵਿੱਚ ਇੱਕ ਸਰੋਵਰ ਵਿੱਚ ਨਹਾ ਕੇ ਫਿਰ ਬਿਨਾਂ ਕੱਪੜਿਆਂ ਤੋਂ ਦੂਸਰੇ ਸਰੋਵਰ ਵਿੱਚ ਅਤੇ ਫਿਰ ਤੀਸਰੇ ਸਰੋਵਰ ਵਿੱਚ ਇਸ਼ਨਾਨ ਕਰਦੇ ਹਾਂ, ਤਾਂ ਕਿ ਸਾਡੇ ਪਾਪ ਕੱਟੇ ਜਾਣ। ਠੰਡੇ ਪਾਣੀ ਵਿੱਚ ਨਹਾਉਣ ਨਾਲ ਪਾਪ ਤਾਂ ਕੀ ਕੱਟੇ ਜਾਣੇ ਸੀ, ਬਹੁਤ ਸਾਰੇ ਲੋਕ ਠੰਡ ਲੱਗਣ ਕਰਕੇ ਨਮੂਨੀਆ ਹੋ ਕੇ ਮਰ ਜਾਂਦੇ ਹਨ। ਕਪਾਲ ਮੋਚਨ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਅਸਥਾਨ ਹਨ ਜਿੱਥੇ ਜਾ ਕੇ ਅਸੀਂ ਇਸ਼ਨਾਨ ਕਰਕੇ ਆਪਣੇ ਪਾਪ ਕੱਟਣੇ ਚਾਹੁੰਦੇ ਹਾਂ, ਆਪਣੀਆਂ ਬਿਮਾਰੀਆਂ ਨੂੰ ਠੀਕ ਕਰਨਾ ਚਾਹੁੰਦੇ ਹਾਂ। ਸਾਡੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਸਥਾਨ ਹਨ ਜਿਨ੍ਹਾਂ ਦੀ ਸਾਡੇ ਡੇਰੇਦਾਰ ਬਾਬੇ ਅਤੇ ਸਾਡੇ ਕਥਾਵਾਚਕ ਵੀ ਰੋਜ਼ਾਨਾ ਆਪਣੀ ਕਥਾ ਕਰਨ ਦੇ ਦੌਰਾਨ ਉਹਨਾਂ ਥਾਵਾਂ ਦੀ ਮਸ਼ਹੂਰੀ ਕਰਦੇ ਹਨ। ਮਸ਼ਹੂਰੀ ਕਰਨ ਸਮੇਂ ਸਾਡੇ ਗੁਰੂਆਂ ਅਤੇ ਭਗਤਾਂ ਦਾ ਹਵਾਲਾ ਦਿੱਤਾ ਜਾਂਦਾ ਹੈ ਕਿ ਫਲਾਣੀ ਜਗ੍ਹਾ ਉੱਪਰ ਸਾਡੇ ਫਲਾਣੇ ਗੁਰੂ ਸਾਹਿਬ ਨੇ ਸਰੋਵਰ ਵਿੱਚ ਇਸ਼ਨਾਨ ਕਰਵਾ ਕੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ। ਅਸੀਂ ਲੋਕ ਇਹਨਾਂ ਬਾਬਿਆਂ ਜਾਂ ਕਥਾਵਾਚਕਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਆ ਜਾਂਦੇ ਹਾਂ ਅਤੇ ਗੁਰਬਾਣੀ ਵਿੱਚ ਜੋ ਕੁਝ ਸਾਡੇ ਗੁਰੂਆਂ ਅਤੇ ਭਗਤਾਂ ਨੇ ਲਿਖਿਆ ਹੈ, ਉਹਨਾਂ ਗੱਲਾਂ ਵੱਲ ਕਦੇ ਵੀ ਧਿਆਨ ਨਹੀਂ ਕਰਦੇ। ਸਾਡੇ ਬਾਬਾ ਨਾਨਕ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 648 ਉੱਪਰ ਸਾਫ਼-ਸਾਫ਼ ਸਾਨੂੰ ਸਮਝਾ ਰਹੇ ਹਨ ਕਿ ਮਨੁੱਖ ਦੇ ਮਰਨ ਤੋਂ ਬਾਅਦ ਕਈ ਲੋਕ ਉਸ ਮਨੁੱਖ ਦੀ ਡੈੱਡ ਬੋਡੀ ਨੂੰ ਅਗਨ ਭੇਟ ਕਰ ਦਿੰਦੇ ਹਨ।
ਕਈ ਲੋਕ ਜ਼ਮੀਨ ਵਿੱਚ ਦੱਬ ਦਿੰਦੇ ਹਨ, ਕਈਆਂ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਹੈ ਅਤੇ ਕਈਆਂ ਨੂੰ ਵੈਸੇ ਹੀ ਸੁੱਟ ਦਿੱਤਾ ਜਾਂਦਾ, ਜਿਨ੍ਹਾਂ ਨੂੰ ਬਾਅਦ ਵਿੱਚ ਕਾਂ ਕੁੱਤੇ ਖਾ ਜਾਂਦੇ ਹਨ। ਪਰ ਅੱਜ ਤੱਕ ਕਿਸੇ ਵੀ ਮਨੁੱਖ ਦਾ ਇਹ ਪਤਾ ਨਹੀਂ ਲੱਗ ਸਕਿਆ ਕਿ ਉਸ ਆਦਮੀ ਦੀ ਰੂਹ ਕਿੱਧਰ ਨੂੰ ਚਲੀ ਗਈ ਹੈ। ਪਰ ਅਸੀਂ ਬਾਬਿਆਂ ਅਤੇ ਕਥਾਵਾਚਕਾਂ ਦੀਆਂ ਝੂਠੀਆਂ ਕਹਾਣੀਆਂ ਸੁਣ ਕੇ ਪਿਛਲੇ ਜਨਮਾਂ ਦੀਆਂ ਗੱਲਾਂ ਵਿੱਚ ਵਿਸ਼ਵਾਸ ਕਰ ਲੈਂਦੇ ਹਾਂ। ਬਹੁਤ ਸਾਰੇ ਪੁਜਾਰੀ ਲੋਕ ਅੱਜ ਕੱਲ੍ਹ ਸੰਗਤਾਂ ਕੋਲੋਂ ਚੁਪਹਿਰੇ ਕਟਵਾਉਣ ਲੱਗ ਪਏ ਹਨ ਕਿ ਸ਼ਹੀਦ ਸਿੰਘ ਆ ਕੇ ਇੱਥੇ ਪਹਿਰਾ ਲਾਉਣਗੇ ਅਤੇ ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਗੇ। ਅਸੀਂ ਲੋਕ ਬਿਨਾਂ ਸੋਚੇ ਸਮਝੇ 4-4 ਘੰਟੇ ਚੁਪਹਿਰੇ ਵਿੱਚ ਜਾ ਕੇ ਪੰਜ ਬਾਣੀਆਂ ਦਾ ਪਾਠ ਕਰਨ ਲੱਗ ਪੈਂਦੇ ਹਾਂ। ਕੋਈ 100 ਕਿਲੋਮੀਟਰ ਤੋਂ ਚੁਪਹਿਰਾ ਕੱਟਣ ਵਾਸਤੇ ਆਉਂਦਾ ਹੈ, ਕੋਈ 50 ਕਿਲੋਮੀਟਰ ਤੋਂ ਚੱਲ ਕੇ ਆਉਂਦਾ ਹੈ। ਕੀ ਅਸੀਂ ਆਪਣੇ ਘਰ ਵਿੱਚ ਬੈਠ ਕੇ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ? ਚੁਪਹਿਰੇ ਵਿੱਚ ਕਿਹੜਾ ਸ਼ਹੀਦ ਸਿੰਘ ਆ ਕੇ ਤੁਹਾਡੇ ਕਾਰਜ ਪੂਰੇ ਕਰੇਗਾ? ਕੀ ਬਾਬਾ ਨਾਨਕ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 648 ਉੱਪਰ ਝੂਠ ਬੋਲ ਰਹੇ ਹਨ ਕਿ ਤੁਸੀਂ ਉਹਨਾਂ ਦੀ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੋ? ਕੀ ਚੁਪਹਿਰਾ ਲਗਵਾਉਣ ਵਾਲੇ ਬਾਬਾ ਨਾਨਕ ਜੀ ਤੋਂ ਵੀ ਵੱਧ ਸਿਆਣੇ ਹੋ ਗਏ ਹਨ? ਫੈਸਲਾ ਸੰਗਤ ਨੇ ਕਰਨਾ ਹੈ। ਫਿਰ ਦਸਮ ਗ੍ਰੰਥ ਵਿੱਚ ਲਿਖਿਆ ਹੈ ਕਿ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਪਿਛਲੇ ਜਨਮ ਵਿੱਚ ਹੇਮਕੁੰਟ ਸਾਹਿਬ ਵਿਖੇ ਜਾ ਕੇ ਭਗਤੀ ਕੀਤੀ ਸੀ, ਜਦੋਂ ਕਿ ਸਾਡੀ ਗੁਰਬਾਣੀ ਤਾਂ ਪਿਛਲੇ ਕਿਸੇ ਜਨਮ ਨੂੰ ਮੰਨਦੀ ਹੀ ਨਹੀਂ ਹੈ। ਫਿਰ ਪਿਛਲਾ ਜਨਮ ਕਿੱਥੋਂ ਆ ਗਿਆ? ਬਾਬਾ ਨਾਨਕ ਜੀ ਨੇ ਮੂਰਤੀ ਪੂਜਾ ਦਾ ਜ਼ੋਰਦਾਰ ਖੰਡਨ ਕੀਤਾ ਹੈ, ਪਰ ਅਸੀਂ ਸਿੱਖ ਹੋ ਕੇ ਆਪਣੇ ਘਰਾਂ ਵਿੱਚ ਭਗਵਾਨ ਦੀਆਂ ਮੂਰਤਾਂ ਬਣਾਈ ਬੈਠੇ ਹਾਂ, ਜਿਨ੍ਹਾਂ ਦੀ ਸੁਬਹ ਸ਼ਾਮ ਪੂਜਾ ਕਰਦੇ ਹਾਂ। ਕੀ ਇਹ ਗੱਲ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਦੇ ਉਲਟ ਨਹੀਂ ਹੈ? ਕੋਈ ਵੀ ਗੁਣੀ ਗਿਆਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਦੱਸ ਦੇਵੇ, ਜਿੱਥੇ ਸਾਡੇ ਕਿਸੇ ਗੁਰੂ ਜਾਂ ਭਗਤ ਨੇ ਲਿਖਿਆ ਹੋਵੇ ਕਿ ਬਿਲਡਿੰਗਾਂ ਵਿੱਚ ਸ਼ਕਤੀ ਹੁੰਦੀ ਹੈ, ਕਿਸੇ ਸਰੋਵਰ ਵਿੱਚ ਸ਼ਕਤੀ ਹੁੰਦੀ ਹੈ, ਕਿਸੇ ਦਰਖਤ, ਕਿੱਕਰ ਜਾਂ ਬੇਰੀ ਵਿੱਚ ਸ਼ਕਤੀ ਹੁੰਦੀ ਹੈ।
ਦੋਸਤੋ, ਜੇਕਰ ਗੱਲ ਨੂੰ ਮੁੱਕਦਾ ਕਰਨਾ ਹੋਵੇ ਤਾਂ ਬਾਬਾ ਨਾਨਕ ਜੀ ਅਤੇ ਸਾਡੇ ਬਾਕੀ ਗੁਰੂ ਅਤੇ ਭਗਤਾਂ ਨੇ ਆਪਣੀ ਬਾਣੀ ਵਿੱਚ ਕਿਤੇ ਵੀ ਕਿਸੇ ਸਰੋਵਰ, ਦਰਖਤ ਜਾਂ ਇਮਾਰਤ ਵਿੱਚ ਕਿਸੇ ਸ਼ਕਤੀ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਮਨੁੱਖ ਨੂੰ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਵਾਸਤੇ ਕਿਹਾ ਹੈ, ਇਮਾਨਦਾਰੀ ਨਾਲ ਕਿਰਤ ਕਰੋ ਤੇ ਵੰਡ ਕੇ ਛਕੋ ਦੀ ਗੱਲ ਕੀਤੀ ਹੈ। ਬਾਬਾ ਨਾਨਕ ਜੀ ਨੇ ਸਾਨੂੰ ਹੁਕਮ ਰਜਾਈ ਚੱਲਣਾ ਦੀ ਗੱਲ ਕੀਤੀ ਹੈ, ਭਾਵ ਮਨੁੱਖ ਨੂੰ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਚੱਲਣ ਦੀ ਗੱਲ ਕੀਤੀ ਹੈ। ਪਰ ਇਹਨਾਂ ਬਾਬਿਆਂ ਤੇ ਕਥਾਵਾਚਕਾਂ ਨੇ ਭੋਲੇ ਭਾਲੇ ਲੋਕਾਂ ਨੂੰ, ਸਾਡੇ ਗੁਰੂਆਂ ਨੂੰ ਚਮਤਕਾਰਾਂ ਨਾਲ ਜੋੜ ਕੇ ਗੁਰਬਾਣੀ ਨਾਲੋਂ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਸਿੱਖ ਭਰਾ ਗੁਰਬਾਣੀ ਦੀ ਗੱਲ ਘੱਟ, ਪਰ ਇਹਨਾਂ ਬਾਬਿਆਂ ਜਾਂ ਕਥਾਵਾਚਕਾਂ ਦੀਆਂ ਗੱਲਾਂ ਉੱਪਰ ਵੱਧ ਵਿਸ਼ਵਾਸ ਕਰਦੇ ਹਨ। ਇਹੀ ਕਾਰਨ ਹੈ ਕਿ ਬਾਬੇ ਨਾਨਕ ਜੀ ਦੀ ਸਿੱਖੀ ਖਤਮ ਹੁੰਦੀ ਜਾ ਰਹੀ ਹੈ। ਸੋ ਦੋਸਤੋ, ਗੱਲਬਾਤ ਵਧੀਆ ਲੱਗੀ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।